ਨਾਲਖਾਲ ਸਾਹਿਬ ਇਸ ਮੁੱਚੀ ਟੀਮ ਪਾਈ ਨਰੈਨ ਸਿੰਘ ਜੀ ਚੌੜਾ ਭਾਈ ਦਜੀਤ ਸਿੰਘ ਪਟੋੜਾ ਦੀ ਟੀਮ ਸਾਰੇ ਸਾਰੇ ਪਹੁੰਚੇ ਸਾਰੇ ਬਾਕੀ ਜਿੰਨੇ ਸੰਗਤ ਪਹੁੰਚੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਕਜਿੰਦਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ ਇੱਧਰ ਖੜੇ ਨੇ ਉਹਨਾਂ ਦੇ ਭਰਾਤਾ ਜੀ ਉਹਨਾਂ ਦੇ ਭੈਣ ਜੀ ਭਾਈ ਚਟਾਣਾ ਜੀ ਦੇ ਭੈਣ ਜੀ ਉਹ ਵੀ ਪਹੁੰਚੇ ਸੀ ਭਾਈ ਰਾਜੂ ਸ਼ਹੀਦ ਭਾਈ ਰਾਜੂ ਦੇ ਉਹਨਾਂ ਦੇ ਬਾਤਾ ਜੀ ਪਹੁੰਚੇ ਸਭ ਬਾਕੀ ਜਿੰਨੇ ਸੰਗਤਾਂ ਪਹੁੰਚਿਆ ਉਹਨਾਂ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਪੰਥਕ ਔਰ ਖਾਲਸਤਾਨ ਦੀ ਮੰਝਲ ਤੇ ਬੰਦੀ ਜਿੱਥੇ ਬੰਦੀਆਂ ਦੇ ਨੁਮਾਇंदे ਪਹੁੰਚੇ ਨੇ ਉੱਥੇ ਹੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੇਖ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਭਾਈ ਹਰਦੀਪ ਸਿੰਘ ਨੇਜਰ ਦੀ ਸ਼ਹਾਦਤ ਦੇ ਬਾਰੇ ਦੇ ਵਿੱਚ 2 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਹੈ ਬਾਰ-ਬਾਰ ਹੋਣਾਂ ਦੇ ਉੱਤੇ ਕਮੈਂਟਸ ਕੀਤੇ ਗਏ ਮੈਂ ਉਸ ਇਹ ਦੇ ਚ ਲੰਬੇ ਚੌੜੇ ਪ੍ਰਸਸ ਦੇ ਵਿੱਚ ਨਹੀਂ ਜਾਣਾ ਅੱਜ ਉਹਨਾਂ ਦਾ ਕੇਸ ਮਾਰਕ ਕਾਰਨੀ ਜਿਹੜੇ ਮੌਜੂਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਜਿਹੜੀ ਜੀ ਸਭਾ ਨੂੰ ਹੋਈ ਆ ਉਹਦੇ ਵਿੱਚ ਜਦੋਂ ਭਾਈ ਆਰਦੀਪ ਸਿੰਘ ਨੇਚਰ ਦਾ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੀ ਬੜੇ ਠਰਮ ਮੇਦਨ ਵਾਲੀ ਗੱਲ ਕਹੀ ਆ ਕਿ ਇਹ ਮੈਟਰ ਸਾਡੀ ਜੁਡੀਸ਼ਰੀ ਦੇ ਕੋਲ ਆ ਔਰ ਮੈਂ ਉਹਦੇ ਤੇ ਬਹੁਤਾ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਸੋ ਬੇਸ਼ੱਕ ਉਹਨਾਂ ਦੀ ਸ਼ਹਾਦਤ ਨੂੰ 2 ਸਾਲ ਪੂਰੇ ਹੋ ਗਏ ਨੇ ਪਰ 2 ਸਾਲ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੇ ਖਾਲਸਾਣ ਦੇ ਸੰਘਰਸ਼ ਨੂੰ ਪੰਜਾਬ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਿੱਖ ਡਾਇਸਪੋਰਾ ਤੋਂ ਚੁੱਕ ਕੇ ਇੰਟਰਨੈਸ਼ਨਲ ਪੱਧਰ ਤੇ ਉੱਤੇ ਜਿਹੜੀਆਂ ਦੁਨੀਆ ਦੀਆਂ ਆਪਿਆਂ ਤਾਕਤਾਂ ਖਵਾਉਂਦੀਆਂ ਸੀ ਉਹਨਾਂ ਦੇ ਟੇਬਲਾਂ ਤੇ ਉੱਤੇ ਉਹਨਾਂ ਦੀਆਂ ਜ਼ੁਬਾਨਾਂ ਦੇ ਉੱਤੇ ਖਾਲਸਾਣ ਦਾ ਨਾਮ ਸੰਘਰਸ਼ ਜਿਹੜਾ ਹੈ ਉਹ ਪਛਾ ਦਤਾ ਹੈ ਸੋ ਸ਼ਹੀਦਾਂ ਦਾ ਖੂਨ ਰੰਗ ਜਿਹੜਾ ਹੈ ਉਹ ਖਾਲਦਾ ਹੈ ਸੋ ਅਸੀਂ ਉਹ ਪ੍ਰਤੱਖ ਵੇਖਿਆ ਦੂਸਰੀ ਬੇਨਤੀ ਹੈ ਤੇ ਬਾਕੀ ਡਿਊਟਰ ਸਾਹਿਬਾਨ ਨੇ ਵੀ ਤੁਹਾਡੇ ਨਾਲ ਸੰਬੋਧਨ ਹਣਾ ਮਾਨ ਸਾਹਿਬ ਨੇ ਵੀ ਬੜਾ ਆ। ਸੋ ਦੂਸਰੀ ਸੰਖੇਪ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦਨ ਪਾਈ ਹਰਦੀਪ ਸਿੰਘ ਨੇ ਚਰਤੀ ਸ਼ਹਾਦਤ ਹੋਈ ਸੀ। ਉਸ ਤੋਂ ਬਾਅਦ ਜਿਹੜਾ ਪਹਿਲਾ ਉਹਨਾਂ ਦਾ ਭੋਗ ਕਿਸੇ ਅਸਥਾਨ ਦੇ ਉੱਤੇ ਬਾਬਾ ਪ੍ਰਭਕਰ ਸਿੰਘ ਜੀ ਸ਼ਹੀਦ ਕਿਕੇ ਪਾਇਆ ਗਿਆ ਸੀ। ਸੌਰੀ ਉਹਨਾਂ ਦਾ ਉਹ ਭੋਗ ਹੈ ਗੁਰਦੁਆਰਾ ਸੰਤੋਖ ਸਰ ਸਾਹਿਬ ਆਇਆ ਗਿਆ ਹੈ ਪਰ ਭਾਈ ਗਜਿੰਦਰ ਸਿੰਘ ਉਹਨਾਂ ਦਾ ਜਿਹੜਾ ਭੋਗ ਸੀਗਾ ਪਿਛਲੇ ਸਾਲ ਉਹ ਐਸੇ ਸਥਾਨ ਦੇ ਉੱਤੇ ਪਾਇਆ ਗਿਆ ਹੈ ਔਰ ਇੱਥੇ ਬੋਲ ਦਿਆ ਆ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਕਾਨੀਰਾ ਕਬੀਰ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ ਇੱਕ ਸਾਲ ਪੂਰਾ ਸਮਾਂ ਬੀਤ ਚੁੱਕਿਆ ਹੈ ਔਰ ਇੱਕ ਸਾਲ ਬੀਤਣ ਦੇ ਬਾਅਦ ਵੀ ਇਨਾ ਸ਼ਖਸੀਤਾਂ ਨੂੰ ਅਨਗੋਲਿਆ ਕੀਤਾ ਜਾ ਰਿਹਾ ਹੈ ਬਹੁਤ ਸਾਰੀਆਂ ਹੋਰ ਤਸਵੀਰਾਂ ਲਾਉਣ ਦਾ ਐਲਾਨ ਹੋ ਚੁੱਕਿਆ ਹੈ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ 1 ਸਾਲ ਦੇ ਵਿੱਚ ਪਰ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ ਜਿਨ੍ਹਾਂ ਨੇ ਕੌਮ ਦੇ ਹੱਕਾਂ ਲਈ ਸੰਘਰਸ਼ ਕੀਤਾ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ ਉਹਨਾਂ ਨੂੰ ਅੱਜ ਵੀ ਜਾਣੇ ਅਣਜਾਣ ਪਾਇਕ ਜਿੰਦਰ ਸਿੰਘ ਦੇ ਪਿਛੋੜੇ ਤੋਂ 1 ਸਾਲ ਬਾਅਦ ਆਤੇ ਭਾਈ ਹਰਦੀਪ ਸਿੰਘ ਦੀ ਦੂਸਰੇ ਸ਼ਹੀਦੀ ਸਮਾਗਮ ਦੇ ਉੱਤੇ ਅਸੀਂ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਯਾਦ ਦਿਵਾਉਣਾ ਚਾਹੁੰਦੇ ਹਾਂ ਔਰ ਉਹਨਾਂ ਨੂੰ ਅਪੀਲ ਵੀ ਕਰਦੇ ਆਂ ਔਰ ਬੇਨਤੀ ਵੀ ਕਰਦੇ ਆਂ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਸ਼ਿਸ਼ੋਭਿਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਸੰਘਰਸ਼ ਪਰ ਜਿਹੜਾ ਜੀਵਨ ਹੈ ਸੰਘਰਸ਼ ਵਿੱਚ ਜੀਵਨ ਉਹਨੂੰ ਸੱਚੇ ਸ਼ਰਧਾਂਜਲੀ ਦਿੱਤੀ ਜਾ ਸਕੇ ਔਰ ਭਾਈ ਹਰਦੀਪ ਸਿੰਘ ਨਿਚਰ ਤੇ ਰਾਹੀ ਪੂਰੀ ਦੁਨੀਆ ਨੂੰ ਇਸ ਨਿਆ ਦਿੱਤਾ ਜਾ ਸਕੇ ਖਾਸ ਤੌਰ ਤੇ ਇੰਡੀਆ ਨੂੰ ਕਿ ਜਿਨ੍ਹਾਂ ਨੂੰ ਤੁਸੀਂ ਐਲੀਮੀਨੇਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਉਹ ਕੇਂਦਰੀ ਸਟੇਟ ਅਜਾਇਬ ਘਰ ਦੇ ਵਿੱਚ ਰਹਿੰਦੇ ਆਇਆ ਰਹਿੰਦੀ ਦੁਨੀਆ ਤੱਕ ਕੇ ਸੰਦੇਸ਼ ਦਿੰਦੇ ਰਹਿਣਗੇ ਸੋ ਇਹ ਫਰਜ ਸ਼੍ਰੋਮਣੀ ਕੌਰਦਾਰਾ ਪ੍ਰਬੰਧਕ ਕਮੇਟੀ ਨੇ ਨਿਭਾਉਣਾ ਚਾਹੀਦਾ ਸੋ ਮੈਂ ਆਪਣੇ ਕਾਲ ਨੂੰ ਇੱਥੇ ਵਿਸ਼ਰਾਮ ਦਿੰਦਾ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਬੇਨਤੀ ਕਰਾਂਗਾ ਇੱਕ ਪ੍ਰਸੰਨ ਸੰਬੋਧਨ ਕਰ ਮਾਨਸਾ ਪਹਿਲਾ ਸੰਬੋਧਨ ਕਰਦੇ ਹਾਂ ਸਾਲ ਕੀ ਜਾਂਦੇ ਬਾਤ ਕੁਝ ਹੋ ਤਰਾ ਠੀਕ ਹੈ ਇਹ ਇਹ ਤਾਂ ਠੀਕ ਹੈ ਕਿ ਜਦੋਂ ਜੇਦਾ ਸਾਹਿਬ ਦੇ ਕਹੇ ਦਫਾ ਦੇ ਉਹ ਇਹ ਮਤ ਨਹੀਂ ਵਾਕਿ ਤੌਰ ਤੇ ਕਿ ਜਵਾਬ ਇਹ ਜਵਾਬ ਉਹ ਇਹ ਕਹਿ ਰਹੇ ਕਿ ਇਹ ਜਵਾਬ ਸ਼ਰੋਮ ਨੇ ਕਮੇਟੀ ਨੇ ਕੋਲੋਂ ਲੈਣ ਵਾਲਾ ਬਾਈ ਹਰਦੀਪ ਸਿੰਘ ਨੇ ਜਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ ਨੇ ਤਾਬਿਆਂ 'ਚ ਬੈਠ ਕੇ ਸ਼ਹੀਦ ਦਾ ਦਰਜਾ ਦਿੱਤਾ ਆਇਆ ਸੋ ਇੱਕ ਕੋ ਜੇ ਮੰਨਦੇ ਨੇ ਨਹੀਂ ਮੰਨਦੇ ਇਹ ਸਵਾਲ ਉਹਨਾਂ ਦਾ ਬੰਦ ਹੈ ਸਾਡੇ ਹਰਦੀਪ ਸਿੰਘ ਦੇ ਵਿੱਚ ਅੱਤੋਂ ਵੱਡੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਨੇ ਹਰਦੀਪ ਸਿੰਘ ਨੇ ਜੱਜ ਨੂੰ ਟੂਡ ਦਿੱਤੇ ਨੇ ਉਹਨਾਂ ਨੇ 2 ਮਿੰਟ ਸਾਇਲੈਂਸ ਰੱਖ ਕੇ ਸਰਦਾਰ ਹਰਦੀਪ ਸਿੰਘ ਨੇ ਜੱਜ ਨੂੰ ਟੂਡ ਦਿੱਤੇ ਸੀਗੇ ਸਦਾ ਜਲੀ ਦਿੱਤੀ ਸੀ ਇੱਕ ਪਨੇਟਾ ਦੀ ਸਰਕਾਰ ਉਹਨਾਂ ਦੀ ਪਾਰਲੀਮੈਂਟ ਉਹਨੂੰ ਸਦ ਰਾਂਜਲੀ ਦੇ ਸਕਦੀ ਹੈ ਟੂਡ ਦੇ ਸਕਦੀ ਹੈ ਕਿ ਅਸੀਂ ਇਹ ਤਵੱਖ ਸਿੱਖ ਪਾਰਲੀਮੈਂਟ ਅਖਬਾਰ ਵਾਲੀ ਸ਼੍ਰੋਮਣੀ ਪੱਤਰ ਪਰਬੰਧਕ ਕਮੇਟੀ ਕੋਲੋਂ ਵੀ ਕਰ دیا۔ ਕਿ ਇਹਨਾਂ ਦੇ ਵੀ ਜਨਰਲ ਹਾਊਸ ਦੇ ਵਿੱਚ ਉਹਨੂੰ ਟੂਡ ਸਦਾ ਜਲੀ ਦਿੱਤੀ ਜਾ। ਸਰ ਇੱਕ ਕੱਲ੍ਹ ਜੀ ਹਾਂ ਸਾਹਿਬ ਇਹ ਕਰਦੇ ਹਾਂ

ਸਭ ਤੋਂ ਪਹਿਲਾਂ ਬੱਤੀ ਸਿੱਕਾ ਪੁੜਾ ਗਿਆ ਜੇਗਾ ਜੇ ਕੋਈ ਪੁੱਛੇਗਾ ਉਹ ਕਹਿੰਦੇ ਨੇ ਵੀ ਇਹ ਸੈਂਟਰ ਦਾ ਕੰਮ ਹੈ ਸਾਡਾ ਟਾਪਿਕ ਇਹਦੇ ਬਾਰੇ ਸਿੱਖਾਣੇ ਕੋਈ ਕੋਈ ਸਿਆਸੀ ਤਾਕਤ ਹੈ ਨਹੀਂ ਕਿ ਵਿਦੇਸ਼ੀ ਉਹ ਆਪਣੇ ਅਦੇ ਦੇ ਸਾਡੀ ਕੋਈ ਗੱਲ ਨਹੀਂ ਸੁਣਦਾ ਡ੍ਰੈਗ ਭਾਵ ਦੇ ਵਿੱਚ ਕੋਈ ਨਹੀਂ ਸੁਣਦਾ ਫ੍ਰੈਂਚ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਬੂਰੀਅਤ ਜੇ ਡੀ ਬੋਦੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜਨਗਤਾਂ ਲਾਂਚ ਕਰਦੀ ਹੈ ਉਹ ਬ੍ਰਿਜ ਕਿੱਥੇ ਵੀ ਸਿੱਖ ਦਾ ਨਹੀਂ ਡੀਆਜੀਐ ਸਜਾਓ ਤੇ ਹਿੰਦੂ ਤੇ ਮੁਸਲਮਾਨਾਂ ਦੇ ਆਪਸ ਵਿੱਚ ਜੰਗ ਖੜਾ ਕਰਤਾ ਇਹ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਸਾਇ ਗਜਿੰਦਰ ਸੇ ਪਾਕਿਸਤਾਨ ਦੇ ਵਿੱਚ ਜਾ ਰਿਹਾ ਹੈ। ਅਤੇ ਦਿੱਕਤ ਸਾਫ ਕੈਂਡੀਡੇਟਾਂ ਦੇ ਵਿੱਚ ਕੂਚ ਕੀਤੀ ਹੈ। ਸੋ ਮੇਰਾ ਮਤਲਬ ਹੈ ਕਿ ਸਿੱਖ ਉਹ ਇੱਕ ਜਿੰਨਾਮੀ ਭੜੇ ਹੈ। ਅਸੀਂ ਗੁਰਗਾਂਦਨ ਜੀ ਸਿਣਾਣ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਚਿਰਤ ਦੇ ਉੱਤੇ ਗਏ ਐ ਖੜੇ ਗਏ ਉਹ ਮੇਰਾ ਫੈਨਟਾਪਾ ਹਵੇ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ ਉਹ ਸਿੱਖਾਂ ਦੀ ਸੋਬਰੈਨਿਟੀ ਵਾਟਸ ਹੈ ਦੀ ਕੰਡਣੀ ਕਰਦੀ ਗਿਆਪ ਦੀ ਕੰਡਣੀ ਕਰਦੀ ਬਾਦਰ ਖੁੱਲਣ ਦੀ ਕੰਡਣੀ ਕਰਦੀ ਕੋਈ ਵੀ ਜਿਹੜੇ ਸਿੱਖਾਂ ਦੇ ਕੰਮ ਹੈਗੇ ਆ ਤੇ ਇਹ ਸਾਕਾ ਕੋ ਸਿੱਖ ਜਿਹੜਾ ਦੇ ਵਿੱਚ ਬੈਠੀ ਹੈ उन्होंने कोई तो गर्त नहीं है की है सो मेरा मतलब है कि जेडे लोग आप हैं इन भी कसूर है कि ये सुनते हो है जुमेंदे जेड़े सिखा ने पिठ दे सिखाने मारते हैं सो जहाँ चे सिख वोट समझदार नहीं आऊंगा उन्हों से पिट के बच्चे जारी रह ਸਰ ਇੱਕ ਅੱਲ ਹੈ ਇਹ 1/2023 ਦਾ ਨਾਟਕ ਦਾ ਕਿੱਤੀ ਹੈ ਤੁਹਾਡੇ ਨਾਲ ਕੋਈ ਦਿੱਕਤ ਹੈ ਕਿ ਤਾਗਤ ਇਸ ਨੂੰ ਬਾਕੇ ਅੱਛਾ ਕਰੇ ਬਾਰੇ ਤੇ ਦੰਬੇ ਸਮੇਤ 20% ਅਤੇ ਅਕਾਲ ਤੱਕ ਸਾਬ ਦੇ ਪ੍ਰਭੂ ਸਤਾਲੀ ਸ਼ਹੀਦ ਹੋਏ ਸ਼ਹੀਦ ਬਾਬਾ ਕਰਬਖ ਸਿੰਘ ਦੀ ਗੁਰਦੁਆਰਾ ਸਾਹਿਬ ਵਿਖੇ ਮੌਜੂਦਾ ਸੰਘਰਸ਼ ਮੰਜਿਲੇ ਕਾਲੇ ਸਤਾਂ ਤੇ ਲਈ ਸੰਘਰਸ਼ ਕਰਨ ਵਾਲੇ ਸਾਰੀ ਉਮਰ ਆਪਣੀ ਸੰਘਰਸ਼ ਲੈ ਕੇ ਲਾਉਣ ਵਾਲੇ ਦਲ ਕਾਲਸਾ ਦੇ